ਹੈਲੋ ਗਾਇਸ, ਮੈਂ ਤੁਹਾਡਾ ਰਣਵੀਰ ਸਿੰਘ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ, ਹੈਪੀ ਦਿਵਾਲੀ ਸਾਰਿਆਂ ਨੂੰ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਦਿਵਾਲੀ। ਤੇ ਗਾਇਸ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਦਿਵਾਲੀ ਦੀਆਂ, ਬੰਦੀ ਛੋੜ ਦੀਆਂ ਲੱਖ ਲੱਖ ਵਧਾਈਆਂ। ਤੇ ਗਾਇਸ, ਅੱਜ ਤੁਹਾਨੂੰ ਮੈਂ ਪੂਰੇ ਦਿਨ ਦਾ ਵਲੌਗ ਬਣਾਊਂ, ਸਾਰੀ ਦਿਵਾਲੀ ਦਿਖਾਊਂ। ਤੇ ਗਾਇਸ, ਹੁਣ ਅਸੀਂ ਜਾਵਾਂਗੇ ਗੁਰਦੁਆਰੇ। ਆ ਦੇਖੋ ਗਾਇਸ, ਸਾਡਾ ਫਾਰਮ। ਗਾਇਸ, ਹੁਣ ਤੁਹਾਨੂੰ ਜਾ ਕੇ ਮਿਲਾਂਗੇ ਗੁਰਦੁਆਰੇ। ਗਾਇਸ, ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰੇ। ਤੇ ਗਾਇਸ, ਹੁਣ ਤੁਹਾਨੂੰ ਦਿਖਾਵਾਂਗੇ ਅੰਦਰੋਂ। ਗਾਇਸ, ਹੁਣ ਸਾਡੇ ਦਾਦੂ ਜੀ ਦੱਸਣ ਵਾਲੇ ਇਤਿਹਾਸ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਦਿਵਾਲੀ ਦਾ ਕਰਕੇ ਗੰਡੂ ਸਾਹਿਬ ਗੁਰਦੁਆਰੇ। ਸੋ ਬਹੁਤ ਇਤਿਹਾਸਕ ਜਗ੍ਹਾ ਹੈ, ਬੜੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ। ਸੋ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਦਾ ਮਹਾਰਾਜ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਹੈ। ਗੁਰੂ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਇੱਥੇ। ਸੋ ਸਾਰੇ ਅੱਜ ਇੱਥੇ ਨਮਸਕਾਰ ਕਰਦੀ ਹੈ ਸੰਗਤ, ਫਲ ਪ੍ਰਾਪਤ ਕਰਦੀ ਹੈ। ਜੋ ਵੀ ਕਿਸੇ ਦੀ ਇੱਛਾ ਹੈ, ਮਹਾਰਾਜ ਸਭ ਨੂੰ ਖਾਲੀ ਨਹੀਂ ਮੋੜਦਾ, ਝੋਲੀਆਂ ਭਰ ਭਰ ਮੋੜਦਾ ਗੁਰੂ ਸਾਹਿਬ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਾਇਸ, ਤੁਹਾਨੂੰ ਗਾਂਹ ਦਿਖਾਉਂਦੇ ਆ।
ਹੈਂ?
ਗਾਇਸ, ਤੁਹਾਨੂੰ ਗਾਂਹ ਦਿਖਾਉਂਦੇ ਆ।
ਕੀ ਹੈ? ਬੰਦ ਕਰ ਦੇ। ਇਹ ਸੰਗਤ
ਆਹ ਦੇਖੋ, ਸਾਨੂੰ ਸੰਗਤ ਬੈਠੀ। ਗਾਇਸ, ਆਜੋ ਤੁਹਾਨੂੰ ਤਲਾਬ ਦਿਖਾਉਂਦੇ ਆ। ਗਾਇਸ, ਆ ਦੇਖੋ ਗਾਇਸ, ਸਾਡਾ ਗਾਂਹ ਤਲਾਬ ਆ।
ਗਾਇਸ, ਆਹ ਸਾਡਾ ਤਲਾਬ ਆ। ਗਾਇਸ, ਇੱਥੇ ਮਛਲੀਆਂ ਵੀ ਹੁੰਦੀਆਂ। ਤੇ ਗਾਇਸ, ਹੁਣ ਤੁਹਾਨੂੰ ਘਰੇ ਜਾ ਕੇ ਮਿਲਾਂਗੇ। ਗਾਇਸ, ਅਸੀਂ ਹੁਣ ਸ਼ਾਮ ਹੋ ਗਈ। ਗਾਇਸ, ਅਸੀਂ ਪਹੁੰਚ ਗਏ ਸੀ ਤੇ ਹੁਣ ਅਸੀਂ ਦੀਵੇ ਦੂਵੇ ਰੱਖਣੇ ਸ਼ੁਰੂ ਕਰਤੇ ਆ। ਗਾਇਸ, ਹੁਣ ਅਸੀਂ ਜਾਂਦੇ ਹਾਂ ਗੰਡੂ ਗੁਰਦੁਆਰੇ, ਤੁਹਾਨੂੰ ਉੱਥੇ ਦਾ ਵਿਊ ਦਿਖਾਵਾਂਗੇ। ਗਾਇਸ, ਹੁਣ ਤੁਹਾਨੂੰ ਮਿਲਾਂਗੇ ਸਿੱਧਾ ਜਾ ਕੇ ਗੁਰਦੁਆਰੇ ਸਾਹਿਬ। ਹੁਣ ਅਸੀਂ ਪਹੁੰਚ ਚੁੱਕੇ ਸੀ ਗੁਰਦੁਆਰੇ ਤੇ ਤੁਹਾਨੂੰ ਗੁਰਦੁਆਰੇ ਦਿਖਾਉਂਦੇ ਹਾਂ। ਆਹ ਦੇਖੋ ਗਾਇਸ, ਸਾਡਾ ਗੁਰਦੁਆਰਾ ਸਾਹਿਬ। ਇਹ ਇਤਿਹਾਸਿਕ ਗੁਰਦੁਆਰਾ, ਇੱਥੇ ਗੁਰੂ ਦਸਵੇਂ ਪਾਤਸ਼ਾਹ ਆਏ ਸੀਗੇ ਇੱਥੇ ਗਾਇਸ। ਤੇ ਗਾਇਸ, ਉਹ ਦੇਖੋ। ਅਸੀਂ ਪਹੁੰਚ ਗਏ ਸੀ ਗੰਡੂ ਗੁਰਦੁਆਰੇ। ਆ ਦੇਖੋ ਗਾਇਸ। ਗਾਇਸ, ਅਸੀਂ ਦੀਵੇ ਲਾਉਣ ਆਏ ਸੀ। ਗਾਇਸ, ਅਸੀਂ ਦੀਵੇ ਲਾਤੇ। ਇਹ ਇਤਿਹਾਸਿਕ ਗੁਰਦੁਆਰਾ ਗਾਇਸ। ਇੱਥੇ ਦਸਵੇਂ ਪਾਤਸ਼ਾਹ ਜੀ ਆਏ ਸੀ, ਗੁਰੂ ਦਸਵੇਂ ਪਾਤਸ਼ਾਹ ਜੀ ਆਏ ਸੀ। ਇਹ ਗੰਡੂ ਬਾਬੇ ਦੀ ਰਾਜਧਾਨੀ ਹੈ ਗਾਇਸ।
ਠੀਕ ਹੈ।
ਹੁਣ ਅਸੀਂ ਆ ਗਏ ਸੀ ਘਰੇ ਤੇ ਆ ਦੇਖੋ ਜੀ ਸਾਡਾ ਦਿਵਾਲੀ ਦਾ ਤਿਉਹਾਰ। ਅਸੀਂ ਵੀ ਜੀ ਲਾਈਟਾਂ ਲਾਈਆਂ। ਗਾਇਸ, ਉਧਰ ਦੇਖੋ। ਗਾਇਸ, ਹੁਣ ਅਸੀਂ ਚਲਾਵਾਂਗੇ ਪਟਾਕੇ, ਤੁਹਾਨੂੰ ਦਿਖਾਵਾਂਗੇ। ਗਾਇਸ, ਥੋੜਾ ਜਿਹਾ ਟਾਈਮ ਖੜੋ ਉਹਨੇ ਤੁਸੀਂ ਆ ਦੇਖੋ। ਗਾਇਸ, ਅੱਜ ਤੁਹਾਨੂੰ ਦਿਖਾਇਆ ਸੀ ਮੈਂ ਪੂਰੇ ਦਿਵਾਲੀ ਦਾ ਦਿਨ। ਤੇ ਗਾਇਸ, ਅੱਜ ਤੁਹਾਨੂੰ ਗੰਡੂ ਗੁਰਦੁਆਰੇ ਲੈ ਕੇ ਗਿਆ ਸੀ। ਉੱਥੇ ਸੌਰੀ, ਗਲਤ ਬੋਲਤਾ ਸੀ। ਉੱਥੇ ਗੰਡੂ, ਮੈਂ ਗੰਡੂ ਬਾਬਾ ਬੋਲਤਾ ਸੀ, ਰਾਜਾ ਰਾਜਾ ਬੋਲਣਾ ਸੀ, ਉਹਦੀ ਰਾਜਧਾਨੀ ਸੀ ਇੱਥੇ। ਬਾਏ ਗਾਇਸ, ਮਿਲਾਂਗੇ ਨੈਕਸਟ ਵਲੌਗ।